ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ, ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel kabaddi culture ਤੇ, ਜੋ ਆਪਾਂ ਕਬੱਡੀ ਦੀ ਅਪਡੇਟ ਤੁਹਾਨੂੰ ਦਿੰਦੇ ਹੀ ਰਹਿੰਦੇ ਆ। ਸਭ ਤੋਂ ਪਹਿਲਾਂ ਆਪਣਾ ਫਰਜ਼ ਬਣਦਾ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਮਿੱਤਰੋ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅੱਜ ਗੱਲ ਕਰਦੇ ਹਾਂ ਜੋ ਅੱਜ ਪਹਿਲਾ ਕਬੱਡੀ ਕੱਪ ਆ, ਜਿੱਥੇ ਲੱਗਣਗੀਆਂ ਰੌਣਕਾਂ, ਕਹਿੰਦੇ ਚੋਟੀ ਚੋਟੀ ਦੇ ਮੱਲ ਪਹੁੰਚਣਗੇ, ਟੀਮਾਂ ਵੀ ਚੋਟੀ ਦੀਆਂ ਬਣੀਆਂ ਨੇ। ਪਹਿਲਾ ਅੱਜ ਦੇ ਕੱਪਾਂ ਬਾਰੇ ਆਪਾਂ ਤੁਹਾਨੂੰ ਦਿੰਦੇ ਹਾਂ ਜਾਣਕਾਰੀ, ਕਿੱਥੇ ਕਿੱਥੇ ਚੋਟੀ ਚੋਟੀ ਦੇ ਮੱਲ ਅੱਜ ਵੀ ਭਿੜਨਗੇ। ਟੀਮਾਂ ਵਧੀਆ ਬਣੀਆਂ ਨੇ ਮਿੱਤਰੋ। ਇੱਕ ਵਾਰ ਕਬੱਡੀ ਦੇ ਕੱਪ ਰੁਕ ਪਏ ਨੇ, ਪਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਕਬੱਡੀ ਦੇ ਟੌਪ ਟੌਪ ਦੇ ਕੱਪ ਹੋਣ ਜਾ ਰਹੇ ਨੇ, ਜਿਨ੍ਹਾਂ ਬਾਰੇ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਆਪਣੇ ਕਮੈਂਟਾਂ ਦੇ ਵਿੱਚ ਸੁਝਾਅ ਦਿੰਦੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ। ਬਹੁਤ ਵੀਰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਅੱਜ ਆਪਾਂ ਦਿੰਨੇ ਹਾਂ ਅਪਡੇਟ, ਟੀਮਾਂ ਬਾਰੇ ਵੀ ਅਪਡੇਟ ਦੇਵਾਂਗੇ, ਕਮੈਂਟ ਬਾਕਸਾਂ ਦੇ ਵਿੱਚ ਪਿੰਨ ਕਰ ਦੇਵਾਂਗੇ, ਸੋ ਚੈਨਲ ਦੇ ਨਾਲ ਜੁੜੇ ਰਹੋ। ਅੱਜ ਪਹਿਲਾ ਕਬੱਡੀ ਕੱਪ ਹੈ, ਪਿੰਡ ਦੇਵੀ ਦਾ, ਜ਼ਿਲ੍ਹਾ ਗੁਰਦਾਸਪੁਰ ਹੋਵੇਗਾ ਮਿੱਤਰੋ, ਜਿੱਥੇ ਕਲੱਬਾਂ ਦੇ ਮੈਚ ਹੋਣਗੇ। ਵਧੀਆ ਪ੍ਰਾਈਜ਼ ਲੱਖ ਪਝੱਤਰ ਪ੍ਰਾਈਜ਼, ਬੈਸਟ ਰੇਡਰ ਤੇ ਜਾਫੀ ਨੂੰ ਤਰਤਾਲੀ ਇੰਚੀ ਵਧੀਆ ਕੰਪਨੀਆਂ ਐਲ ਈ ਡੀਆਂ ਦਿੱਤੀਆਂ ਜਾਣਗੀਆਂ। ਜੋ ਮਿੱਤਰੋ ਚਾਰ ਕਲੱਬਾਂ ਦੇ ਮੈਚ ਹੋਣਗੇ। ਕਲੱਬਾਂ ਦੇ ਮਿੱਤਰੋ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ, ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਔਲਖ ਕਬੱਡੀ ਕਲੱਬ ਤੇ ਮਹਾਵੀਰ ਅਠਵਾਲ ਕਬੱਡੀ ਕਲੱਬ ਸ਼ਿਕਾਰ ਮਾਛੀਆਂ। ਸਾਰੇ ਮਿੱਤਰੋ ਚੋਟੀ ਚੋਟੀ ਦੇ ਮੱਲ ਪਹੁੰਚਣਗੇ ਉਰੇ ਵਧੀਆ, ਤੇ ਨਾਲ ਹੀ ਲੜਕੀਆਂ ਦਾ ਸ਼ੋਅ ਮੈਚ ਵੀ ਕਰਾਇਆ ਜਾਊਗਾ। ਸੋ ਟੀਮਾਂ ਵਧੀਆ ਬਣੀਆਂ ਹੋਈਆਂ ਨੇ, ਵਧੀਆ ਪਲੇਅਰ ਖੇਡਣਗੇ ਮਿੱਤਰੋ। ਲਾਈਵ ਚੱਲੇਗਾ ਇਹਦਾ ਕਬੱਡੀ ਮਾਲਵਾ ਟੀਵੀ ਤੇ, YouTube ਦਾ ਅਫੀਸ਼ੀਅਲ ਚੈਨਲ ਹੈ। ਐਨ ਕਹਿੰਦੇ ਲੱਗਣਗੀਆਂ ਰੌਣਕਾਂ, ਚੋਟੀ ਚੋਟੀ ਦੇ ਮੱਲ ਖੇਡਣਗੇ। ਨਾਲ ਹੀ ਮਿੱਤਰੋ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ, ਜਿੱਥੇ ਸੱਠ ਕਿਲੋ ਦਾ ਪਹਿਲਾ ਇਨਾਮ ਮਿੱਤਰੋ ਇਕਹੱਤਰ ਸੌ ਅਤੇ ਨਾਲ ਹੀ ਦੂਸਰਾ ਇਨਾਮ ਹੈ ਇਕਵੰਜਾ ਸੌ। ਵਜਨੀ ਕਬੱਡੀ ਖਿਡਾਰੀਆਂ ਦੇ ਕੁਝ ਮੈਚ ਅੱਜ ਵੀ ਹੋਏ ਨੇ, ਜੋ ਕਿ ਬਹੁਤ ਵਧੀਆ ਹੋਏ ਨੇ। ਨਾਲ ਹੀ ਕਬੱਡੀ ਪਝੱਤਰ ਕਿਲੋ ਦੇ ਦੋ ਪਲੇਅਰ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ ਜਿੱਥੇ ਇੱਕੀ ਹਜ਼ਾਰ ਰੱਖਿਆ ਗਿਆ ਤੇ ਦੂਜਾ ਇਨਾਮ ਗਿਆਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਜੂਸਰ ਦਿੱਤੇ ਜਾਣਗੇ। ਪਝੱਤਰ ਕਿਲੋ ਦੇ ਬੈਸਟਾਂ ਲਈ ਵਧੀਆ ਪ੍ਰਾਈਜ਼ ਆ। ਤੇ ਸਾਰੇ ਕਮੇਟੀ ਵਾਲੇ ਵੀਰਾਂ ਨੂੰ, ਜੋ ਤਕੜੇ ਪ੍ਰਮੋਟਰ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਵਜਨੀ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਇਨਾਮ ਰੱਖਿਆ ਕਰੋ, ਤਾਂ ਜੋ ਆਉਣ ਵਾਲੀ ਕਮਾਂਡ ਆ ਕਬੱਡੀ ਦੀ ਇਹਨਾਂ ਨਹੀਂ ਸਾਂਭਣੀ ਹੈ ਮਿੱਤਰੋ। ਵੱਡੇ ਕੱਪ ਕਰਾਉਣ ਨੂੰ ਫਾਇਦਾ, ਛੋਟੇ ਕੱਪਾਂ ਵਾਲਿਆਂ ਨੂੰ ਵੀ ਵਧੀਆ ਇਨਾਮ ਰੱਖਿਆ ਕਰੋ, ਮੋਟਰਸਾਈਕਲ ਰੱਖਿਆ ਕਰੋ, ਰੇਂਜਰ ਸਾਈਕਲ ਰੱਖਿਆ ਕਰੋ, ਤਾਂ ਜੋ ਵਿਚਾਰੇ ਆਪਣਾ ਕਿਰਾਇਆ ਵੀ ਕੱਢ ਸਕਣ ਤੇ ਘਰ ਦਾ ਗੁਜ਼ਾਰਾ ਵੀ ਚਲਾ ਸਕਣ। ਸਾਰੇ ਕਮੇਟੀਆਂ ਨੂੰ ਵੀ ਇਹੀ ਬੇਨਤੀ ਹੈ, ਵੱਡੇ ਕੱਪਾਂ 'ਤੇ ਇੰਨਾ ਪੈਸਾ ਲਾਉਣ ਦੀ ਬਜਾਏ, ਤਾਂ ਜੋ ਹੁਣ ਕਬੱਡੀ ਦਾ ਸਿਸਟਮ ਖਰਾਬ ਹੀ ਹੁੰਦਾ ਜਾ ਰਿਹਾ। ਉਹ ਵਾਹਿਗੁਰੂ ਪਰਮਾਤਮਾ ਕਬੱਡੀ ਨੂੰ ਜਿੰਦਾਬਾਦ ਰੱਖੇ, ਇਸ ਕਾਲੇ ਸਾਏ ਤੋਂ ਕਬੱਡੀ ਨੂੰ ਦੂਰ ਰੱਖੇ, ਤਾਂ ਜੋ ਨਵੇਂ ਆਉਣ ਵਾਲੇ ਪਲੇਅਰ ਆਪਣਾ ਚੰਗਾ ਭਵਿੱਖ ਅੱਗੇ ਬਣਾ ਸਕਣ। ਪੰਜਾਬ ਸੈਵਨ ਲਾਈਵ ਤੇ ਚੱਲੇਗਾ ਇਸ ਦਾ ਮਿੱਤਰੋ। ਤੇ ਨਾਲ ਹੀ ਜੈਤੋ 'ਚ ਅੱਜ ਟੂਰਨਾਮੈਂਟ ਸਟਾਰਟ ਹੈ। ਪਚਵੰਜਾ ਕਿਲੋ ਤੇ ਅੱਜ ਇੱਕ ਕਬੱਡੀ ਓਪਨ ਦੇ ਇੱਕ ਪਲੇਅਰ ਬਾਹਰੋਂ ਦੇ ਮੈਚ ਹੋਣਗੇ। ਪਚਵੰਜਾ ਕਿਲੋ ਦਾ ਇੱਥੇ ਪਹਿਲਾ ਨਾਮ ਇਕਹੱਤਰ ਸੌ ਹੈ ਮਿੱਤਰੋ ਤੇ ਦੂਸਰਾ ਨਾਮ ਇਕਵੰਜਾ ਸੌ ਰੱਖਿਆ ਗਿਆ। ਨਾਲ ਹੀ ਕਬੱਡੀ ਓਪਨ ਦੇ ਇੱਕ ਖਿਡਾਰੀ ਬਾਹਰੋਂ ਦੇ ਮੈਚ ਹੋਣਗੇ। ਪਹਿਲਾ ਨਾਮ ਜਿੱਥੇ ਪੱਚੀ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਨਾਮ ਵੀਹ ਹਜ਼ਾਰ। ਪਚਵੰਜਾ ਕਿਲੋ ਦੇ ਓਪਨ ਦੀਆਂ ਬੱਤੀ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ ਤੇ ਇੱਕ ਪਿੰਡ ਓਪਨ ਦੇ ਲਈ ਕੋਈ ਕਿਰਾਇਆ ਨਹੀਂ ਦਿੱਤਾ ਜਾਊਗਾ। ਬਾਕੀ ਕਮੇਟੀਆਂ ਦੇ ਨੰਬਰ ਦਿੱਤੇ ਹੋਏ ਨੇ। ਬਾਕੀ ਇਹ ਚੀਜ਼ ਬਹੁਤ ਵਧੀਆ ਲੱਗੀ ਜੋ ਸਪੈਸ਼ਲ ਮੈਂਸ਼ਨ ਕੀਤਾ ਕਿ ਮੈਚ ਠੀਕ ਗਿਆਰਾਂ ਵਜੇ ਸ਼ੁਰੂ ਹੋਣਗੇ। ਸੋ ਇਹ ਕਮੇਟੀ ਵਾਲਿਆਂ ਦਾ ਦਿਲੋਂ ਧੰਨਵਾਦ ਆ, ਬਹੁਤ ਵਧੀਆ ਫੈਸਲਾ ਲੈਤਾ। ਨਹੀਂ ਓਪਨ ਦੇ ਇੱਕ ਖਿਡਾਰੀ ਬਾਹਰੋਂ ਦੇ ਮੈਚ ਹੋਣ, ਭਾਵੇਂ ਦੋ ਖਿਡਾਰੀ ਬਾਹਰੋਂ ਦੇ ਮੈਚ ਹੋਣ, ਓਪਨ ਦੇ ਮੈਚ ਤਿੰਨ ਵਜੇ, ਸਾਢੇ ਤਿੰਨ ਵਜੇ, ਚਾਰ ਵਜੇ ਤੱਕ ਸਟਾਰਟ ਹੁੰਦੇ ਨੇ। ਬਹੁਤ ਵਧੀਆ ਫੈਸਲਾ ਲਿਆ ਕਮੇਟੀਆਂ ਨੇ। ਸਾਰੇ ਕਮੇਟੀਆਂ ਨੂੰ ਇਹ ਵੀ ਬੇਨਤੀ ਹੈ ਕਿ ਕਬੱਡੀ ਦੇ ਮੈਚ ਟਾਈਮ ਸਿਰ ਕਰਵਾਇਆ ਕਰੋ, ਤਾਂ ਜੋ ਪਲੇਅਰ ਵੀ ਟਾਈਮ ਸਿਰ ਘਰ ਜਾ ਸਕਣ, ਤਾਂ ਜੋ ਆਹ ਜੋ ਪੰਜਾਬ ਕਬੱਡੀ ਦਾ ਹਾਲ ਹੋ ਰਿਹਾ ਇਹ ਨਾ ਹੋਵੇ। ਦੋ ਦਿਨਾਂ ਦੇ ਕਬੱਡੀ ਕੱਪ ਰੱਖ ਦਿਓ, ਸੈਮੀ ਅਗਲੇ ਦਿਨ ਕਰਵਾ ਦਿਓ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਕਮੇਟੀ ਵਾਲੇ ਇਹ ਚੀਜ਼ਾਂ ਤੇ ਗੌਰ ਜ਼ਰੂਰ ਕਰੋ। ਕਬੱਡੀ ਇਸੇ ਨਾਲ ਹੀ ਜਿਉਂਦੀ ਰਹਿ ਸਕਦੀ ਹੈ। ਨਾਲ ਹੀ ਮਿੱਤਰੋ, ਉੱਨੀ ਦਸੰਬਰ ਨੂੰ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਪਹਿਲਾ ਨਾਮ ਜਿੱਥੇ ਲੱਖ ਅਤੇ ਦੂਸਰਾ ਨਾਮ ਇਕਹੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਇਕਤਾਲੀ ਇਕਤਾਲੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਪਚੱਤਰ ਕਿਲੋ ਦੇ ਮੈਚ ਹੋਣਗੇ, ਸੋਲਾਂ ਟੀਮਾਂ ਐਂਟਰ ਹੋਣਗੀਆਂ। ਪਹਿਲਾ ਨਾਮ ਜਿੱਥੇ ਪੰਦਰਾਂ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਨਾਮ ਗਿਆਰਾਂ ਹਜ਼ਾਰ। ਕਬੱਡੀ ਤਿੰਨ ਬਾਹਰੋਂ ਦੇ ਤੇ ਪਚੱਤਰ ਕਿਲੋ ਦੇ ਮੈਚ ਉੱਨੀ ਦਸੰਬਰ ਨੂੰ ਹੋਣਗੇ ਮਿੱਤਰੋ। ਲਾਈਵ ਆਉਣਾ ਇਸ ਦਾ kabaddi ਤਿੰਨ ਸੌ ਪੈਂਹਠ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਸਾਰੇ ਵੀਰ ਚੈਨਲ ਦੇ ਨਾਲ ਜੁੜੇ ਰਹੋ। ਕਬੱਡੀ ਦੀ ਆਪਾਂ ਅਪਡੇਟ ਇਹ ਚੈਨਲ ਤੇ ਪਾਉਂਦੇ ਰਹਿੰਦੇ ਆ ਤੇ ਨਾਲ ਹੀ ਜੋ ਚੈਨਲ ਨੂੰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਮਿੱਤਰੋ, ਆਪਣਾ ਕਮੈਂਟ ਬਾਕਸਾਂ ਦੇ ਵਿੱਚ ਵੀ ਜਰੂਰ ਸੁਝਾਅ ਦਿਆ ਕਰੋ ਵੀ ਆਪਾਂ ਵੀਡੀਓ ਦੇ ਵਿੱਚ ਚੇਂਜ ਕਰ ਸਕਦੇ ਹਾਂ। ਤੇ ਨਾਲ ਹੀ ਜੋ ਕਿਸੇ ਵੀਰ ਨੂੰ ਕੋਈ ਵੀ ਪੋਸਟਰ ਬਾਰੇ, ਕੋਈ ਟੀਮਾਂ ਬਾਰੇ, ਕਿਸੇ ਵੀ ਤਰ੍ਹਾਂ ਦੀ ਪਲੇਅਰ ਬਾਰੇ ਜਾਣਕਾਰੀ ਹੁੰਦੀ ਹੈ ਤਾਂ ਕਮੈਂਟ ਬਾਕਸਾਂ ਦੇ ਵਿੱਚ ਦੱਸਿਆ ਕਰੋ, ਜਾਂ ਆਪਣਾ ਇੰਸਟਾਗ੍ਰਾਮ ਆ ਕਬੱਡੀ ਕਲਚਰ ਦੇ ਨਾਂ ਤੇ, ਉਹਦੇ ਵਿੱਚ ਜਰੂਰ ਦੱਸਿਆ ਕਰੋ। ਤੇ ਸਾਰੇ ਵੀਰ ਕਬੱਡੀ ਪ੍ਰੇਮੀ ਤੇ ਨਾਲ ਹੀ ਕਬੱਡੀ ਖਿਡਾਰੀ, ਕਬੱਡੀ ਪ੍ਰਮੋਟਰ ਜੋ ਕਬੱਡੀ ਨੂੰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਵਾਹਿਗੁਰੂ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਮਿਲਾਂਗੇ ਜੀ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਸਾਰਿਆਂ ਦਾ ਦਿਲੋਂ ਧੰਨਵਾਦ।